Guru Govind Singh Ji ਦੀਆਂ ਲਾਡਲੀਆਂ Nihang Singh ਫੌਜਾਂ, ਜਿਨ੍ਹਾਂ ਅਨੇਕਾਂ ਕੁਰਬਾਨੀਆਂ ਦਿੱਤੀਆਂ। Maharaja Ranjit Singh ਦੇ Khalsa ਰਾਜ ਸਥਾਪਤ ਵਿੱਚ ਇਹਨਾਂ ਫੌਜਾਂ ਦਾ ਸਭ ਤੋਂ ਵੱਡਾ ਯੋਗਦਾਨ ਹੈ। ਮਗਰ ਵਰਤਮਾਨ ਸਮੇਂ ਦੇ ਲੋਕ ਇਹਨਾਂ ਨਿਹੰਗ ਸਿੰਘਾਂ ਨੂੰ ਭੰਗ ਪੀਣਾ ਨਿਹੰਗ ਕਹਿ ਕੇ ਸੰਬੋਧਨ ਕਰਦੇ ਹਨ। ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਪਹਿਲੀ ਵਾਰ ਦੇਖੋਗੇ ਇਹਨਾਂ ਨਿਹੰਗ ਸਿੰਘਾਂ ਦੀ ਇਹ ਸ਼ਹੀਦੀ ਪ੍ਰਸ਼ਾਦ ਬਣਾਉਣ ਦੀ ਆਸਥਾ, ਅਰਦਾਸ ਜੈਕਾਰੇ ਲਗਾ ਕੇ ਸ਼ਹੀਦੀ ਪ੍ਰਸ਼ਾਦ ਵਰਤਾਉਣ ਤੱਕ ਦੀ ਇਹ ਪ੍ਰਕਿਰਿਆ। ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਵੀਡੀਓ ਦੇ ਐਂਡ ਵਿੱਚ ਤੁਸੀਂ ਇਹ ਗੋਲਾ ਸੁੱਟਣ ਦੀ ਜੋ ਇਹਨਾਂ ਦੀ ਆਸਥਾ ਤੇ ਪੁਰਾਤਨ ਪਰੰਪਰਾ, ਉਸ ਦੇ ਬਾਰੇ ਵੀ ਜਾਣੋਗੇ। ਤਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। Waheguru ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Waheguru, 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 Waheguru. ਟੱਕ ਪੱਟ ਦੇ ਰੱਖ ਲਾਜ, ਨਾ ਕਰੀ ਕਿਸੇ ਦੇ ਮਥਾਜ, ਮਥਾਜ ਰੱਖੀ ਆਪਣਾ, ਜਿਹੜਾ ਚੜ੍ਹਨੇ ਕੋ ਘੋੜਾ ਉਠਨੇ ਕੋ ਬਾਜ। ਤਿਨੋਂ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਗਨ ਨਾ ਕੋਊ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ ਇੱਕ ਮਨ ਹੋ ਕੇ ਬੋਲਣਾ ਜੀ ਵਾਹਿਗੁਰੂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਏ ਧਿਆਏ। ਫਿਰ ਅੰਗਦ ਤੈ ਗੁਰ ਅਮਰਦਾਸ ਰਾਮਦਾਸੈ ਹੋਏ ਸਹਾਏ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਏ। ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ Guru Govind Singh Ji ਮਹਾਰਾਜ, ਪੰਥ ਕੇ ਵਾਲੀ, ਆਪ ਜੀ ਕੀ ਮਹਿਮਾ ਕਹੀ ਨਾ ਜਾਏ। ਦਸਾਂ ਪਾਤਸ਼ਾਹੀਆਂ ਕੀ ਜੋਤ ਜੁਗੋਂ ਜੁਗ ਅਟਲ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਦਸਮ ਦਰਬਾਰ ਸਰਬਲੋਹ ਦਰਬਾਰ ਜੀ ਕੇ ਪਾਠ ਦਰਸ਼ਨ ਦਿਦਾਰਿਆਂ ਜੀ ਕੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਗੁਰੂ ਸਾਹਿਬ ਜੀ ਕੇ ਚਾਰ ਸਾਹਿਬਜ਼ਾਦੇ, ਸਾਹਿਬ ਅਜੀਤ ਸਿੰਘ ਜੀ, ਸਾਹਿਬ ਜੁਝਾਰ ਸਿੰਘ ਜੀ, ਸਾਹਿਬ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ। ਗੁਰੂ ਸਾਹਿਬ ਜੀ ਕੇ ਪੰਜ ਪਿਆਰੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
40 ਮੁਕਤੇ, ਹੱਟੀਆਂ, ਜਪੀਆਂ, ਤਪੀਆਂ, ਚਿੱਤਰਗੁਪਤਾਂ, ਨਿਹੰਗ ਸਿੰਘਾਂ, ਭੁਜੰਗ ਸਿੰਘਾਂ, ਸ਼ਹੀਦ ਸਿੰਘਾਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅੰਨ ਡਿਠ ਕੀਤਾ, ਧਰਮ ਹਿੱਤ ਸ਼ਹੀਦੀਆਂ ਦਿੱਤੀਆਂ, ਮੁਖੋਂ ਸੀ ਨਹੀਂ ਉਚਾਰਿਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ Waheguru. ਜਿਨ੍ਹਾਂ ਆਪਦਿਆਂ ਗੁਰਸਿੱਖਾਂ ਨੇ ਤਨ ਆਰਿਆਂ ਨਾਲ ਚੜਾਏ, ਚਰਖੜੀਆਂ ਤੇ ਚਾੜੇ ਗਏ, ਕੋਲੂਆਂ 'ਚ ਪੀੜੇ ਗਏ, ਪੁੱਠੀਆਂ ਖੱਲਾਂ ਲੁਹਾਈਆਂ, ਬੰਦ ਬੰਦ ਕਟਾਏ, ਖੋਪੜ ਲੁਹਾਏ, ਕੀਮਾ ਕੀਮਾ ਕੀਤੇ ਗਏ, ਦੇਗਾਂ ਵਿੱਚ ਉਬਾਲੇ ਗਏ, ਭੱਠੀਆਂ 'ਚ ਝੌਂਕੇ ਗਏ, ਜੰਡਾਂ ਨਾਲ ਬੰਨ੍ਹ ਕੇ ਸਾੜੇ ਗਏ, ਦੇਗਾਂ ਵਿੱਚ ਉਬਾਲੇ ਗਏ, ਰੂਆਂ ਨਾਲ ਬੰਨ੍ਹ ਕੇ ਸਾੜੇ ਗਏ, ਅਨੇਕਾਂ ਪ੍ਰਕਾਰ ਦੇ ਤਸੀਹੇ ਦਿੱਤੇ, ਤਿੰਨਾਂ ਸ਼ਹੀਦਾਂ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੂਏ, ਜਿਉ ਜਿਉ ਮੰਨੂ ਸਾਨੂੰ ਵੱਢਦਾ, ਅਸੀਂ ਦੂਨ ਸਵਾਏ ਹੋਏ। ਮੇਰ ਮੰਨੂ ਦੀ ਜੇਲ੍ਹ ਦੇ ਵਿੱਚ ਜਿਹੜੀਆਂ ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣ ਪੀਸੇ, ਖੰਨੀ ਖੰਨੀ ਰੋਟੀ ਉੱਤੇ ਗੁਜ਼ਾਰੇ ਕੀਤੇ, ਬੱਚਿਆਂ ਦੇ ਟੋਟੇ ਕਰਾ ਕੇ ਗਲਾਂ ਦੇ ਵਿੱਚ ਹਾਰ ਪਵਾਏ, ਤਿਨਾਂ ਪੁਰਾਤਨ ਤੋਂ ਵਰਤਮਾਨ ਸ਼ਹੀਦ ਸਿੰਘ ਸਿੰਘਣੀਆਂ ਭੁਜੰਗੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਸਿੱਖਾਂ ਨੂੰ ਸਿੱਖੀ ਦਾਨ, ਨਾਮ ਦਾਨ, ਰਹਿਤ ਦਾਨ, ਭਰੋਸਾ ਦਾਨ, ਵਿਸਾਹਾ ਦਾਨ, ਵਿਵੇਕ ਦਾਨ, ਕੇਸ ਦਾਨ, ਦਾਨਾ ਸਿਰ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਪਵਿੱਤਰ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਅਟਲ, ਧਰਮ ਕਾ Jaikara ਬੋਲਣਾ ਜੀ Waheguru. ਗੁਰੂ ਸਾਹਿਬ ਜੀ ਕੇ ਪੰਜ ਤਖਤ, ਪੰਜਵਾਂ ਤਖਤ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਚੱਕਰਵਰਤੀ 96 ਕਰੋੜੀ ਚੱਲਦਾ ਵਹੀਰ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਧੰਨ ਧੰਨ ਦਾਤਾ ਜੀ, ਆਪ ਜੀ ਦੇ 6 ਜੂਨ ਦੇ ਘੱਲੂਘਾਰੇ ਦੇ ਸ਼ਹੀਦ ਹਰਮੰਦਰ ਸਾਹਿਬ ਦੇ, 5 ਫਰਵਰੀ 1762 ਦੇ ਵੱਡੇ ਘੱਲੂਘਾਰੇ ਦੇ ਸ਼ਹੀਦ, ਛੋਟੇ ਘੱਲੂਘਾਰੇ 17 ਮਈ 1746 ਦੇ ਸ਼ਹੀਦ, ਅਨੰਦਪੁਰ ਸਾਹਿਬ ਦੇ ਸ਼ਹੀਦ, ਚਮਕੌਰ ਸਾਹਿਬ ਦੇ ਸ਼ਹੀਦ, ਫਤਿਹਗੜ੍ਹ ਸਾਹਿਬ ਦੇ ਸ਼ਹੀਦ, ਕੀਰਤਪੁਰ ਸਾਹਿਬ ਦੇ ਸ਼ਹੀਦ, ਨਨਕਾਣਾ ਸਾਹਿਬ ਦੇ ਸ਼ਹੀਦ, ਪੰਜਾ ਸਾਹਿਬ ਦੇ ਸ਼ਹੀਦ, ਦਾਇਰਾ ਖੈਬਰ ਦੇ ਸ਼ਹੀਦ, ਤਰਨ ਤਾਰਨ ਦੇ ਸ਼ਹੀਦ, ਹੇ ਸੱਚਿਆ ਪਾਤਸ਼ਾਹ ਭੰਗਾਣੀ ਦੇ ਸ਼ਹੀਦ, ਕਰਤਾਰਪੁਰ ਦੇ ਸ਼ਹੀਦ, ਹੋਰ ਅਨੇਕਾਂ ਸਿੰਘਾਂ ਨੇ ਹੇ ਸੱਚਿਆ ਪਾਤਸ਼ਾਹ ਆਪ ਜੀ ਦੇ ਗੁਰੂ ਕਾਲ ਤੋਂ ਲੈ ਕੇ ਹੁਣ ਤੱਕ ਜੋ ਵੀ ਆਪ ਦੇ ਧਰਮਾਂ ਸ਼ਹੀਦੀਆਂ ਦਿੱਤੀਆਂ, ਤਿੰਨਾਂ ਸ਼ਹੀਦਾਂ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ Waheguru. ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ। ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਹੈ ਹੈ ਸਭ ਜਗ ਭਇਓ, ਜੈ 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 ਸੁਰ ਲੋਕ। ਧੰਨ ਧੰਨ ਸ਼੍ਰੋਮਣੀ ਸ਼ਹੀਦ ਅਮਰ ਸ਼ਹੀਦ ਸਿਰ ਲਥ ਜੋਧੇ ਧੰਨ ਧੰਨ Guru Govind Singh Ji ਨੇ ਮਹਾਨ ਲਾਡਲੇ ਬਾਬਾ ਦੀਪ ਸਿੰਘ ਜੀ। ਧੰਨ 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 ਮਾਂ ਸੁੰਦਰੀ ਦੇ ਲਾਡਲੇ ਸੁਲਤਾਨੇ ਉਲ ਕੌਮ ਜੱਸਾ ਸਿੰਘ ਜੀ ਆਹਲੂਵਾਲੀਆ। ਧੰਨ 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 ਭਾਈ ਮਨੀ ਸਿੰਘ ਜੀ, ਭਾਈ ਤਾਰੂ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਭਾਈ ਤਾਰਾ ਸਿੰਘ ਜੀ, ਵਾਹ ਚੜ੍ਹਤ ਸਿੰਘ ਸ਼ੁਕਰ ਕਤੀਆ, ਚਾਰੋਂ ਸਾਹਿਬਜ਼ਾਦੇ ਭਾਈ ਬੰਦਾ ਸਿੰਘ, ਬਾਜ ਸਿੰਘ, ਅਨੇਕਾਂ ਸ਼ਹੀਦ ਸਿੰਘੋ, ਧੰਨ ਧੰਨ ਸ਼ਹੀਦਾਂ ਦੇ ਸਰਤਾਜ ਜੀਓ, ਆਪ ਜੀ ਦੇ ਵੱਡੇ ਘੱਲੂਘਾਰੇ ਵਿਖੇ ਸੱਚਿਆ ਪਾਤਸ਼ਾਹ ਆਪ ਜੀ ਦਰ ਚਰਨਾਂ 'ਚ ਬੇਨਤੀਆਂ ਨੇ Ardas ਹੈ। ਧੰਨ ਧੰਨ ਦਾਤਾਰ ਜੀਓ, ਆਪ ਜੀ ਦੇ ਸਿੰਘਾਂ ਵੱਲੋਂ ਸੱਚਿਆ ਪਾਤਸ਼ਾਹ ਸਵੇਰ ਤੋਂ ਲੈ ਕੇ ਆਪ ਜੀ ਦੀ ਜੋ ਬਖਸ਼ੀ ਹੋਈ ਸੇਵਾ ਚੱਲ ਰਹੀ ਹੈ, ਧੰਨ ਧੰਨ ਸੱਚਿਆ ਪਾਤਸ਼ਾਹ ਆਪ ਦੇ ਚਰਨਾਂ 'ਚ ਬੇਨਤੀ ਹੈ, ਆਪ ਦੇ ਸਿੰਘਾਂ ਨੂੰ ਚੜ੍ਹਦੀ ਕਲਾ ਬਖਸ਼ੋ, ਦੇਹ ਅਰੋਗਤਾ ਬਖਸ਼ੋ। ਸੱਚਿਆ ਪਾਤਸ਼ਾਹ ਜੀਓ, ਇਸ ਸਥਾਨ ਨੂੰ ਆਬਾਦ ਕਰੋ, ਇਸ ਸਥਾਨ ਤੇ ਨਾਮ ਦੇ ਸੱਚਿਆ ਪਾਤਸ਼ਾਹ ਜੀਓ ਮਾਇਆ ਦੇ ਘੋੜੇ ਆਪ ਦੇ ਸਥਾਨਾਂ ਤੇ ਇੱਥੇ ਸਮਾਗਮ ਹੋਣ। ਸੱਚਿਆ ਪਾਤਸ਼ਾਹ ਜੀ, ਧੰਨ ਧੰਨ ਸੱਚਿਆ ਪਾਤਸ਼ਾਹ ਆਪ ਦੇ ਚਰਨਾਂ ਵਿੱਚ ਆਪ ਦੇ ਸਮਾਗਮਾਂ ਵਾਸਤੇ ਸ਼ਹੀਦ ਸਿੰਘੋ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀਓ, ਆਪ ਇਸ ਸਥਾਨਾਂ ਤੇ ਬਿਰਾਜਮਾਨ ਹੋਵੋ। ਆਪ ਜੀ ਦੇ ਚਰਨਾਂ 'ਚ ਬੇਨਤੀ ਆ ਸਾਰੇ ਸਿੰਘਾਂ ਵੱਲੋਂ, ਜੋ ਮੰਗੇ ਠਾਕਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਹੇ ਸੱਚਿਆ ਪਾਤਸ਼ਾਹ, ਢੱਕ ਪੜਦੇ, ਰੱਖ ਲਾਜ, ਨਾ ਕਰ ਕਿਸੇ ਦੇ ਮੁਥਾਜ। ਸੱਚਿਆ ਪਾਤਸ਼ਾਹ ਜੀਓ, ਖੀਸਾ ਤੇਰਾ ਹੱਥ ਮੇਰਾ, ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜਗੰਤਰ ਖਾਹੀ ਖਾਏ। ਜੁਗਾ ਜਗੰਤਰਾਂ ਤੋਂ ਸੱਚਿਆ ਪਾਤਸ਼ਾਹ ਜੀਓ, ਇਹ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲੇ ਦਾਤਾ ਜੀਓ, ਸਾਰਿਆਂ ਦੇ ਸਾਹਾ, ਸਾਰੀ ਬ੍ਰਹਮੰਡ ਨੂੰ ਚਲਾਉਣ ਵਾਲੇ ਦਾਤਾ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਆਪ ਦਇਆ ਦੇ ਘਰ ਵਿੱਚ ਆਓ। ਹੇ ਸੱਚਿਆ ਪਾਤਸ਼ਾਹ, ਇਸ ਸਥਾਨਾਂ ਨੂੰ ਆਬਾਦ ਕਰੋ। ਜੋ ਵੀ ਸਿੰਘਾਂ ਨੇ, ਜੋ ਵੀ ਸੰਗਤਾਂ ਨੇ, ਚਰਨ ਸ਼ਰਨ ਗੁਰ ਏਕ ਪੈਡਾ ਜਾਏ ਚੱਲ, ਸਤਿਗੁਰ ਕੋਟ ਪੈਡਾ ਅੱਗੇ ਹੋਏ ਲੇਤ ਹੈ। ਉਹਨਾਂ ਸਿੰਘਾਂ ਦਾ ਇੱਕ ਇੱਕ ਕਦਮ ਚੱਲਿਆ ਹੋਇਆ ਸਾਧ ਸੰਗਤ ਦਾ ਆਪ ਦੇ ਹਿੱਸੇ ਦਰ ਤੇ ਪ੍ਰਵਾਨ ਕਰਨਾ। ਧੰਨ ਧੰਨ ਸੱਚੇ ਪਾਤਸ਼ਾਹ, ਆਪ ਦੇ ਨਿਮਾਣੇ ਸੇਵਕ ਭਾਈ ਸਾਹਿਬ ਭਾਈ ਗੁਰਮੀਤ ਸਿੰਘ, ਉਹਨਾਂ ਨੂੰ ਸੱਚਾ ਪਾਤਸ਼ਾਹ ਮਿਹਰ ਕਰੋ, ਉਹਨਾਂ ਦੇ ਕਾਰੋਬਾਰ ਬਰਕਤਾਂ ਪਾਓ, ਸਿਰ ਤੇ ਮਿਹਰਾਂ ਦਾ ਹੱਥ ਰੱਖੋ, ਦੇਹ ਅਰੋਗਤਾ ਬਖਸ਼ੋ, ਪਰਿਵਾਰ ਨੂੰ ਸੱਚਾ ਪਾਤਸ਼ਾਹ ਆਪਦੇ ਨਾਮ ਦੀ ਦਾਤ ਬਖਸ਼ੋ, ਡੋਲਣ ਤੋਂ ਬਚਾਣਾ। ਧੰਨ ਧੰਨ ਸੱਚਾ ਪਾਤਸ਼ਾਹ ਜੀ, ਆਪਦੇ ਜਥੇ ਦੇ ਸਿੰਘਾਂ ਤੇ ਵੀ ਮਿਹਰ ਕਰੋ, ਨਾਮ ਬਾਣੀ ਦੇ ਸੱਚਾ ਪਾਤਸ਼ਾਹ ਮਾਇਆ ਦੇ ਗੱਫੇ ਬਖਸ਼ੋ। ਹੇ ਸੱਚਾ ਪਾਤਸ਼ਾਹ, ਆਪ ਜੀ ਦੇ ਸਨਮੁਖ ਸੱਚੇ ਪਾਤਸ਼ਾਹ ਜੀਓ, ਜਿਹੜਿਆਂ ਖਜ਼ਾਨਿਆਂ ਦੇ ਵਿੱਚੋਂ ਇਹ ਸ਼ਹੀਦੀ ਦੇਗਾਂ ਵਾਸਤੇ ਰਸਦਾਂ ਆਈਆਂ, ਉਹ ਖਜ਼ਾਨਿਆਂ ਦੇ ਭਰਪੂਰ ਕਰਨੇ, ਦੁੱਖ ਦਲੀਦਰ ਦੂਰ ਕਰਨੇ, ਕਾਰਜ ਸਭੇ ਰਾਸ ਕਰਨੇ, ਬੀਜਿਆ ਹਰਾ ਕਰਨਾ, ਨਗਰ ਖੇੜੇ ਵਿੱਚ ਸੁੱਖ ਵਰਤਾਣਾ। ਚਾਰ ਪਹਿਰ ਰਾਤ ਆ ਰਹੀ ਹੈ, ਸੁੱਖ ਸੁੱਖਾਂ ਨਾਲ ਬਤੀਤ ਕਰਨੀ। ਚਾਰ ਪਹਿਰ ਦਿਨ ਆਪਦੇ ਭਾਣੇ ਅੰਦਰ ਸੁੱਖ ਸੁੱਖਾਂ ਨਾਲ ਬਤੀਤ ਹੋਇਆ। ਹੇ ਸੱਚਿਆ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਬਹਾਦਰ ਸਾਹਿਬ ਜੀ, ਧੰਨ ਧੰਨ ਸਿਰ ਲੱਥ ਯੋਧੇ ਬਾਬਾ ਦੀਪ ਸਿੰਘ ਜੀ, ਧੰਨ ਧੰਨ ਜੱਸਾ ਸਿੰਘ ਆਹਲੂਵਾਲੀਆ, ਸਾਰੇ ਸ਼ਹੀਦੋ, ਆਪ ਜੀ ਕੋ ਲੱਗੇ ਭੋਗ, ਆਪ ਜੀ ਕੋ ਲੱਗਿਆ ਭੋਗ, ਸਾਧ ਸੰਗਤ ਦੇ ਵਰਤੇ ਛਕੇ, ਸਤਨਾਮ ਸ੍ਰੀ Waheguru ਜਪੇ, ਕਲਾ ਆਪ ਜੀ ਕੀ ਵਰਤੇ, ਆਪ ਜੀ ਕੇ ਪ੍ਰਤੱਖ ਦਰਸ਼ਨ ਦੀਦਾਰੇ ਹੋਣ, ਸਹੀ ਸੱਜਣ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਸੁੰਦਰ ਨਾਮ Waheguru, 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 Waheguru ਚਿੱਤ ਆਵੇ, ਸੇ ਮਨਮੁਖ ਨਾ ਮਿਲਣਾ, ਜਿਨ੍ਹਾਂ ਮਿਲਿਆ ਆਪ ਦਾ ਅੰਮ੍ਰਿਤ ਨਾਮ ਵਿਸਰੇ। ਨਾਨਕ ਨਾਮ ਹੋ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
Waheguru ਜੀ ਕਾ Khalsa, Waheguru ਜੀ ਕੀ ਫਤਿਹ। ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਜਾਵੇ, ਗੁਰੂ ਗ੍ਰੰਥ ਗੁਰੂ ਪੰਥ ਦੇ ਮਨ ਭਾਵੇ। ਸਤਿ ਸ੍ਰੀ ਅਕਾਲ।
ਜਾਵੇ ਨਿਹਾਲ ਹੋ ਜਾਵੇ, 35,000 ਸਿੰਘ ਸਿੰਘਣੀਆਂ ਭੁਜੰਗੀਆਂ ਦੇ ਮਨ ਭਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜੈਕਾਰੇ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਅਕਾਲ।
Jaikara ਬੁਲਾਓ, ਨਿਹਾਲ ਹੋ ਜਾਓ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਓ। ਸਤਿ
ਸ੍ਰੀ ਅਕਾਲ। ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਗੁਰੂ ਪੰਥ ਵੱਡੇ ਘੱਲੂਘਾਰੇ ਸ਼ਹੀਦਾਂ ਦੇ ਮਨ ਨੂੰ ਭਾਵੇ। ਚੜ੍ਹੇ ਫੌਜ ਅਕਾਲ ਕੀ ਮੱਕੜੀ ਨਿਆਈ ਹੋਏ, ਨੀਲਾ ਬਾਣਾ ਪਹਿਰ ਕੇ ਔਰ ਨਾ ਦਿਸੈ ਕੋਏ। ਦਿੱਲੀ ਤਖਤ ਪੈ ਬਹੇਗੀ ਆਪ ਗੁਰਾਂ ਕੀ ਫੌਜ, ਛਤਰ ਚਲਾਵੇਂਗੇ ਸੀਸ ਪਰ ਬੜੀ ਕਰੇਗੀ ਮੌਜ। ਦਿੱਲੀ ਤਖਤ ਪੈ ਬਹੇਗੀ ਆਪ ਗੁਰਾਂ ਕੀ ਫੌਜ, ਛਤਰ ਚਲਾਵੇਂਗੇ ਸੀਸ ਪਰ ਬੜੀ ਕਰੇਗੀ ਮੌਜ। ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ। ਦੇਗ ਤੇਗ, ਦੇਗ ਤੇਗ, ਦੇਗ ਤੇਗ, ਦੇਗ ਤੇਗ, ਦੇਗ ਤੇਗ। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ, ਪੰਥ ਕੀ, ਪੰਥ ਕੀ, ਪੰਥ ਕੀ, ਪੰਥ ਕੀ। Waheguru ਜੀ ਕਾ Khalsa, Waheguru ਜੀ ਕੀ ਫਤਿਹ। ਦੇਗ ਤੇਗ ਫਤਿਹ, ਖਾਲਸੇ ਦੀ ਹਰ ਮੈਦਾਨ ਫਤਿਹ।
ਤਾਂ ਤੁਸੀਂ ਦੇਖਿਆ ਕਿ ਜਿਸ ਬੂਟੀ ਨੂੰ ਨਸ਼ਾ ਜਾਂ ਭੰਗ ਦੇ ਤੌਰ ਤੇ ਜਾਣਿਆ ਜਾਂਦਾ ਹੈ, Nihang Singh ਫੌਜਾਂ ਦੇ ਵਿੱਚੋਂ ਉਸ ਦੀ ਕੀ ਆਸਥਾ ਹੈ, ਕਿਸ ਤਰ੍ਹਾਂ ਅਰਦਾਸ ਤੇ ਜੈਕਾਰੇ ਲਗਾਏ ਜਾਂਦੇ ਹਨ ਤੇ ਉਸ ਤੋਂ ਬਾਅਦ ਕਿਸ ਪਰੰਪਰਾ ਨਾਲ ਇਸ ਸ਼ਹੀਦੀ ਪ੍ਰਸ਼ਾਦ ਨੂੰ ਵਰਤਾਇਆ ਜਾਂਦਾ, ਤੁਹਾਨੂੰ ਉਹ ਵੀ ਦਿਖਾਉਣੇ ਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਐਂਡ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਇਹ ਸ਼ਹੀਦੀ ਪ੍ਰਸ਼ਾਦ ਵਰਤਾਉਣ ਤੋਂ ਬਾਅਦ ਬੂਟੀ ਦਾ ਜੋ ਬਚਿਆ ਹੋਇਆ ਗੋਲਾ ਉਸ ਨੂੰ ਕਿਸ ਪਰੰਪਰਾ ਦੇ ਨਾਲ ਸੁੱਟਿਆ ਜਾਂਦਾ ਹੈ।
ਤਾਂ ਆਓ ਜੀ ਦੇਖਦੇ ਹਾਂ।
ਹਜ਼ੂਰ ਦੇ ਨੌਕਰ ਹਜ਼ੂਰ ਦੇ, ਗਲੀਆਂ ਸੋੜੀਆਂ ਹਾਥੀ ਫਿਰਨ ਝੂਲਦੇ। ਓ ਨਾਲੇ ਸਿੰਘ ਛਕਦੇ ਨਾਲੇ ਘੂਰਦੇ। ਓ ਸੁੱਖਾਂ ਸਖਾਈਆਂ ਨੂੰ ਛਿੱਤਰ ਪੋਲਾ ਕਈਆਂ ਨੂੰ, ਓ ਜੇਲ੍ਹ ਯਾਤਰਾ ਕਾਲੀਆਂ ਨੂੰ, ਕਾਲਾ ਪਾਣੀ ਕੂਕਿਆਂ ਨੂੰ, Nihang Singh ਆਪੋ ਆਪਣੇ ਡੇਰਿਆਂ ਦੇ। ਓ ਜਿਹੜਾ ਪੀਊ ਊਣਾ ਉਹਦੇ ਨਾਲ ਨਹੀਂ ਕੂਣਾ। ਅੱਖਾਂ ਪੀਆਂਗੇ ਹਲਾ ਕੇ, ਵੈਰੀ ਮਾਰਾਂਗੇ ਜਗਾ ਕੇ। ਸਤਿ ਸ੍ਰੀ ਅਕਾਲ। ਉਹ ਸੁੱਖਾ ਮਿਰਚਾਂ ਛਾਣ ਕੇ ਗੋਲਾ ਕਿਆ ਦੋ ਵਾਰ, ਬਾਕੀ ਨੁਕਤਾ ਜੋ ਬਚੇ ਸ਼ੇਰ ਮਲੇਸ਼ ਦੇ ਝਾੜ। ਓਏ ਬਾਕੀ ਨੁਖ ਮਲੇਸ਼ਾ ਆਇਆ ਈ ਗੋਲਾ, ਨਾ ਛੱਡੂ ਕੰਧ ਨਾ ਛੱਡੂ ਕੋਲਾ। ਓਏ ਦੁੜੂ ਦੁੜੂ ਮੱਤ ਨੂੰ ਮੰਗਦਾ ਫਿਰੇ ਜਗਤ ਨੂੰ, ਠੁੱਠਾ ਤੇਰੇ ਹੱਥ ਨੂੰ, ਓਏ ਸ੍ਰੀ ਸਾਹਿਬ ਤੇਰੇ ਨੱਕ ਨੂੰ। ਆ ਗਏ ਪੰਥ ਚੜ੍ਹ ਕੇ, ਓਏ ਲੈ ਜਾਣਾ ਤੈਨੂੰ ਫੜ ਕੇ, ਓਏ ਕਰ ਲਾ ਗੁਜ਼ਾਰਾ ਤੂੜੀ ਵਾਲੇ ਕੋਠੇ 'ਚ ਵੜ ਕੇ। ਆ ਗਏ, ਆ ਗਏ ਪੰਥ ਚੜ੍ਹ ਕੇ। ਸਤਿ ਸ੍ਰੀ ਅਕਾਲ। Waheguru ਜੀ ਕਾ Khalsa, Waheguru ਜੀ ਕੀ ਫਤਿਹ।